ਜਿੱਥੇ ਇੱਕ ਪਾਸੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਹਮੇਸ਼ਾ ਪਰਾਲੀ ਨੂੰ ਅੱਗ ਲਾਉਣ ਦੇ ਇਲਜ਼ਾਮ ਲੱਗਦੇ ਨੇ ਤੇ ਪ- ਦਿੱਲੀ ਤੇ ਹੋਰ ਦੇਸ਼ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਦਾ ਠੀਕਰਾ ਹਰ ਵਾਰ ਪੰਜਾਬ ਦੇ ਸਿਰ ਭੰਨਿਆ ਜਾਂਦਾ ਹੈ, ਉੱਥੇ ਹੀ ਹੁਣ ਅੰਮ੍ਰਿਤਸਰ ਦੇ ਕਿਸਾਨ ਦੇ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ। ਕਿਸਾਨ ਦੇ ਵੱਲੋਂ ਪਰਾਲੀ ਨੂੰ ਨਸ਼ਟ ਕੀਤੇ ਬਿਨਾਂ ਹੀ ਨਵੀਂ ਫਸਲ ਬੀਜ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜ਼ਿਲ੍ਹੇ ਦੇ ਡੀਸੀ ਖੁਦ ਉਸ ਕਿਸਾਨ ਦੇ ਨਾਲ ਮੁਲਾਕਾਤ ਕਰਨ ਦੇ ਲਈ ਖੇਤ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦੀ ਤਾਰੀਫ ਕੀਤੀ ਹੈ, ਕਿਸਾਨ ਦੇ ਹੌਸਲਾ ਅਫਜ਼ਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਤੇ ਪ- ਦਿੱਲੀ, ਖਾਸ ਕਰਕੇ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਇਲਜ਼ਾਮ ਲਗਾਏ ਜਾਂਦੇ ਨੇ ਕਿ ਕਿਸਾਨਾਂ ਦੇ ਵੱਲੋਂ ਪ- ਪਰਾਲੀ ਨੂੰ ਅੱਗ ਲਾਉਣ ਤੋਂ ਬਾਅਦ ਪ੍ਰਦੂਸ਼ਣ ਫੈਲਦਾ ਹੈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਸਰਫੇਸ ਸੀਡਰ ਨਾਮ ਦੀ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ, ਜਿਸ ਦੇ ਨਾਲ ਪਰਾਲੀ ਨੂੰ ਨਸ਼ਟ ਕੀਤੇ ਬਿਨਾਂ ਹੀ ਜਿਹੜਾ ਫਸਲ ਬੀਜ ਦਿੱਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ। ਅੱਜ ਤੁਹਾਡੇ ਕੋਲ ਅਸੀਂ ਆਏ ਹਾਂ ਵੀ ਸਾਨੂੰ ਪਤਾ ਚੱਲਿਆ ਵੀ ਕਈ ਅਗਾਂਹਵਧੂ ਕਿਸਾਨਾਂ ਨੇ ਜਿਹੜਾ ਇਹ ਸਰਫੇਸ ਸੀਡਰ ਅਡਾਪਟ ਕੀਤਾ ਹੈ। ਸਰਫੇਸ ਸੀਡਰ ਰਾਹੀਂ ਆਪਾਂ ਬਿਨਾਂ ਮਤਲਬ ਜਿਹੜਾ ਛਿੱਟਾ ਮਾਰ ਕੇ ਹੀ ਕਰ ਦਿੰਦੇ ਹਾਂ ਤੇ ਪਰਾਲੀ ਨੂੰ ਵਾਹ ਕੇ ਉਹਦੇ ਥੱਲੇ ਹੀ ਜਿਹੜਾ ਹੈਗਾ ਇਹ ਆਪਾਂ ਕਿਸਾਨ ਇਹਦੀ ਬਿਜਾਈ ਕਰਦੇ ਹਾਂ ਡਾਇਰੈਕਟ। ਉਹਦੇ ਬਾਰੇ ਮੈਂ ਜਾਣਨਾ ਚਾਹੁੰਦਾ ਵੀ ਤੁਹਾਡਾ ਕੀ ਤਜਰਬਾ ਰਿਹਾ, ਕਿੰਨੇ ਕੁ ਰਕਬੇ ਦੇ ਵਿੱਚ ਆਪਾਂ ਇਹ ਬੀਜੀ ਹੈ ਸਰਫੇਸ ਸੀਡਰ ਦੇ ਰਾਹੀਂ ਤੇ ਝਾੜ ਵਗੈਰਾ ਕਿੰਨਾ ਹੈਗਾ। ਸੋ ਉਹਦੇ ਬਾਰੇ ਜਰਾ ਤੁਸੀਂ ਦੱਸੋ ਤਾਂ ਕਿ ਅਸੀਂ ਹੋਰ ਵੀ ਕਿਸਾਨਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ।
ਇਹ ਸਰ ਆਪਾਂ ਪੰਜ ਏਕੜ ਜਿਹੜੀ ਆ ਸਰਫੇਸ ਸੀਡਰ ਨਾਲ ਬੀਜੀ ਆ, ਫਸਟ ਟਾਈਮ ਆਪਾਂ ਬੀਜੀ ਆ ਐਤਕੀ।
ਅੱਛਾ ਜੀ।
ਤੇ ਰਿਜ਼ਲਟ ਤੇ ਬਹੁਤ ਹੀ ਵਧੀਆ ਹੀ ਲੱਗ ਰਿਹਾ। ਹਾਲੇ ਕਟਾਈ ਨਹੀਂ ਹੋਈ, ਇਹ ਤੇ ਅਹ, ਕਟਾਈ ਤੋਂ ਬਾਅਦ ਹੀ ਪਤਾ ਲੱਗੂਗਾ ਝਾੜ ਕਿਹੋ ਜਿਹਾ ਰਹਿੰਦਾ ਵਾ।
ਜੀ।
ਵੈਸੇ ਵੇਖਣ ਨੂੰ ਜਿਹੜਾ ਵਾ ਇਹਦਾ ਅਠਾਰਾਂ ਉੱਨੀ ਕੁਆਂਟਲ ਤੇ ਲਗਭਗ ਅਨੁਮਾਨ ਹੈਗਾ ਜਿਹੜਾ ਵਾ।
ਤੇ ਪਿਛਲੇ ਸਾਲ ਤੁਹਾਡਾ ਜਦੋਂ ਤੁਸੀਂ ਅਦਰਵਾਈਜ਼ ਬੀਜੀ ਸੀਗੀ ਕਣਕ ਤੇ ਉਹਦਾ ਕਿੰਨਾ ਕੁ ਝਾੜ ਰਿਹਾ ਸੀਗਾ?
ਤਕਰੀਬਨ ਉਦੋਂ ਵੀ ਅਠਾਰਾਂ ਉੱਨੀ ਕੁਆਂਟਲ ਹੀ, ਮਤਲਬ ਔਸਤਨ ਜਿਹੜਾ ਸੀ ਇੰਨਾ ਕੁ ਸੀ ਵੀ ਚਲੋ ਕਿਸੇ ਇੱਕ ਕਿਸੇ ਇੱਕ ਅੱਧੇ ਏਕੜ ਦਾ ਵੱਧ ਹੋ ਗਿਆ, ਬਾਕੀ ਮਤਲਬ ਐਵਰੇਜ ਜਿਹੜੀ ਸੀ ਉਹ ਅਠਾਰਾਂ ਉੱਨੀ ਕੁਆਂਟਲ ਹੀ ਸੀ।
ਅੱਛਾ, ਤਕਰੀਬਨ ਮਤਲਬ ਝਾੜ ਹਾਲੇ ਤੱਕ ਉਹੀ ਲੱਗ ਰਿਹਾ ਵੀ ਬਰਾਬਰ ਹੀ ਜਾਊਗਾ।
ਹਾਂਜੀ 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 ਹਾਂਜੀ।
ਤੇ ਇਸ ਤੋਂ ਪਹਿਲਾਂ ਮੈਂ ਦੇਖ ਰਿਹਾ ਕਈ ਕਿਸਾਨ ਜਿੱਦਾਂ ਉਹ ਹੱਥ ਨਾਲ ਵੀ ਜਿਹੜਾ ਬ੍ਰੌਡਕਾਸਟਿੰਗ ਹੁੰਦੀ ਹੈ ਨਾ, ਉਹ ਵੀ ਕਈ ਉਦਾਂ ਤਾਂ ਕਦੇ ਕਰਕੇ ਦੇਖਿਆ ਤੁਸੀਂ? ਨਹੀਂ?
ਨਹੀਂ, ਇਹ ਫਸਟ ਟਾਈਮ ਆਪਾਂ ਇਹ ਫਸਟ ਟਾਈਮ ਹੀ ਕੀਤਾ ਜਿਹੜਾ ਪਰਾਲੀ ਦੇ ਵਿੱਚ ਕੀਤਾ ਨਾ ਮਲਚਿੰਗ ਸਿਸਟਮ, ਇਹ ਆਪਾਂ ਫਸਟ ਟਾਈਮ ਹੀ ਕੀਤਾ।
ਹਾਂ ਜੀ, ਠੀਕ ਹੈ।
ਹਾਂਜੀ
ਇਹ ਫਿਰ ਕਰਕੇ ਮਤਲਬ ਕਿੱਦਾਂ ਕਰਦੇ ਤੁਸੀਂ, ਉਹ ਸਰਫੇਸ ਸੀਡਰ ਦੇ ਰਾਹੀਂ ਸਿੱਧਾ ਹੀ?
ਹਾਂਜੀ, ਸਰਫੇਸ ਸੀਡਰ ਦੇ ਵਿੱਚ ਹੀ ਜਿਹੜਾ ਆਪਾਂ ਤਰਤਾਲੀ ਕਿਲੋ ਬੀ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਕੇ ਤੇ ਆਪਾਂ ਸਿੱਧੀ ਦੀ ਸਿੱਧੀ ਬਿਜਾਈ ਕੀਤੀ ਸੀ।
ਅੱਛਾ ਜੀ। ਜੀ।
ਤੇ ਇਹਦੇ ਵਿੱਚ ਨਾ ਆਪਾਂ ਡੀਏਪੀ ਯੂਜ਼ ਕੀਤੀ ਹੈ ਤੇ ਯੂਰੀਆ ਵੀ ਬਹੁਤ ਨਾ ਮਾਤਰ, ਜਿਹਨੂੰ ਮਤਲਬ ਡੇਢ ਕੁ ਬੋਰੀ ਜਿਹੜੀ ਆ, ਦੂਜੀਆਂ ਜਿਹੜੀਆਂ ਸਿੱਧੀਆਂ ਦੂਜੀਆਂ ਪੁਰਾਤਨ ਜਿਹੜਾ ਮਤਲਬ ਚੱਲਣ ਦਿਆ ਰਵਾਇਤ, ਉਹਦੇ ਚ ਜਿਹੜੀਆਂ ਸੀ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਬੋਰੀਆਂ ਪਾਈਆਂ ਤੇ ਇਹਨੂੰ ਡੇਢ ਕੁ ਬੋਰੀ ਜਿਹੜੀ ਯੂਰੀਆ ਆਪਾਂ ਪਾਈ ਹੈ।
ਜੀ। ਹਾਂ ਹਾਂਜੀ। ਤੇ ਪਾਣੀ ਲਾਉਣ ਦਾ ਇਹਦੇ ਵਿੱਚ ਕਿੰਨੀ ਕੁ ਖਪਤ ਕੋਈ ਹੋਰ ਮਤਲਬ ਕੀ ਸਿਸਟਮ ਰਹਿੰਦਾ ਜਦੋਂ ਤੁਸੀਂ ਬੀਜਦੇ ਹੋ?
ਪਾਣੀ ਤਕਰੀਬਨ ਜਿੱਦਾਂ ਆਪਾਂ ਸੋਲਾਂ ਨੂੰ ਬਿਜਾਈ ਕੀਤੀ ਸੀ, ਸੋਲਾਂ ਨਵੰਬਰ ਨੂੰ, ਤੇ ਸੋਲਾਂ ਨਵੰਬਰ ਨੂੰ ਹੀ ਆਪਾਂ ਪਾਣੀ ਇਹ ਫਸਟ ਦੇ ਦਿੱਤਾ ਸੀ।
ਜੀ ਜੀ।
ਉਹ ਤੋਂ ਬਾਅਦ ਇੱਕ ਪਾਣੀ ਹੋਰ ਦਿੱਤਾ ਬਸ, ਉਹ ਤੋਂ ਮਤਲਬ ਅਲੱਗਾ ਤੀਜਾ ਪਾਣੀ ਨਹੀਂ ਆਪਾਂ ਦਿੱਤਾ, ਦੋ ਹੀ ਪਾਣੀ ਦਿੱਤੇ ਇਹਨੂੰ।
ਤੇ ਤੁਹਾਡੇ ਕੋਲ ਬਾਕੀ ਇਹ ਜਿਹੜੇ ਉਹਦਾ ਕੀ ਤਜਰਬਾ? ਕਈ ਲੋਕੀ ਕਹਿੰਦੇ ਵੀ ਜਦੋਂ ਤੁਸੀਂ ਪਰਾਲੀ ਨਹੀਂ ਸਾੜਦੇ ਤਾਂ ਇਹ ਤੁਹਾਨੂੰ ਵੱਧ ਕੀਟਨਾਸ਼ਕ ਯੂਜ਼ ਕਰਨੇ ਪੈਂਦੇ ਆ ਜਾਂ ਕੀੜਾ ਲੱਟ ਵਗੈਰਾ ਹੋ ਜਾਂਦੀਆਂ ਨੇ, ਉਹਦੇ ਬਾਰੇ ਕੋਈ ਤੁਹਾਡਾ?
ਨਹੀਂ ਸਰ, ਆਪਾਂ ਨਾ ਤੇ ਇਹਦੇ ਵਿੱਚ ਕੋਈ ਨਦੀਨਨਾਸ਼ਕ ਕੀਤੀ ਜੇ ਤੇ ਨਾ ਹੀ ਆਪਾਂ ਉਤਲੇ ਬੰਨੇ ਕੋਈ ਕੀੜੇ ਦੀ, ਤੇਲੇ ਦੀ ਕੋਈ ਸਪਰੇਅ ਨਹੀਂ ਕੀਤੀ।
ਜੀ
ਬਿਲਕੁਲ ਹੀ ਮਤਲਬ ਸਪਰੇਅ ਰਹਿਤ ਆ, ਇੱਕ ਵੀ ਆਪਾਂ ਸਪਰੇਅ ਨਹੀਂ ਕਰਕੇ ਵੇਖੀ ਅਜੇ ਤੱਕ। ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਹੁਣ ਇਹ ਚਲੋ ਅੱਗੇ ਜਦੋਂ ਕਟਾਈ ਹੋਏਗੀ ਫਿਰ ਬਿਹਤਰ ਆਪਾਂ ਦੱਸ ਸਕਦੇ।
ਹੂੰ ਹਾਂਜੀ ਹਾਂਜੀ। ਸੋ ਅਸੀਂ ਤੁਹਾਡੇ ਨਾਲ ਰਾਬਤਾ ਕਾਇਮ ਰੱਖਾਂਗੇ। ਜਿੰਨੇ ਵੀ ਸਾਡੇ ਕਿਸਾਨ ਵੀਰ ਇੱਥੇ ਆਪਣੇ ਤਕਰੀਬਨ ਵੀਹ ਕਿਸਾਨ ਮੈਨੂੰ ਦੱਸ ਰਹੇ ਆ ਜਿਹੜੇ ਜਿੱਥੇ ਆਪਣੇ ਵੀਹ ਇੱਕ ਏਕੜ ਹੈ ਜਿਹੜੇ ਜਿੱਥੇ ਸਰਫੇਸ ਸੀਡਰ ਦੇ ਰਾਹੀਂ ਟੋਟਲ ਇਹਨਾਂ ਨੇ ਬਿਜਾਈ ਕੀਤੀ ਹੈ। ਸੋ ਉਹਦਾ ਕੀ ਰਿਜ਼ਲਟ ਨਿਕਲਦਾ ਹੈ, ਕਿਉਂਕਿ ਹੁਣ ਅੱਜ ਤੋਂ ਤਕਰੀਬਨ ਅਸੀਂ ਪ੍ਰੋਕਿਉਰਮੈਂਟ ਦਾ ਵੀ ਸੀਜ਼ਨ ਦਾ ਆਗਾਜ਼ ਹੋਣ ਲੱਗਿਆ। ਅਸੀਂ ਇਸ ਤੋਂ ਬਾਅਦ ਉੱਥੇ ਮੰਡੀ ਦੇ ਵਿੱਚ ਹੀ ਜਾਣਾ। ਉਸ ਤੋਂ ਬਾਅਦ ਦੇਖਾਂਗੇ ਵੀ ਜਿਹੜੇ ਜਿਹੜੇ ਕਿਸਾਨਾਂ ਨੇ ਸਰਫੇਸ ਸੀਡਰ ਦੇ ਰਾਹੀਂ ਆ ਕਣਕ ਬੀਜੀ ਸੀਗੀ, ਕੀ ਉਹਨਾਂ ਦਾ ਆਊਟਪੁੱਟ ਰੱਖਦਾ, ਤਾਂ ਕਿ ਫਿਰ ਉਹ ਜੇਕਰ ਇਹ ਤਕਨੀਕ ਵਧੀਆ ਨੇ ਤਾਂ ਫਿਰ ਹੋਰ ਵੀ ਕਿਸਾਨਾਂ ਨੂੰ ਅਸੀਂ ਜਾਗਰੂਕ ਕਰੀਏ ਤੇ ਇਸ ਦੀ ਅਡਾਪਟ ਕਰਾਈਏ।